ਕੋਠੀਆਂ 'ਚ ਵੜ ਗਏ ਕਿੱਧਰ, ਇਹਨਾਂ ਦੇ ਕਿਹੜੀਆਂ ਮੱਝਾਂ ਮੁੱਝਾਂ ਲੱਗਦੀਆਂ। ਕੱਟਾ ਮੱਝ ਵੇਚ ਲੋ ਬਾਈ, ਕੱਟਾ ਮੱਝ। ਭੈਣ ਦੀ ਮਰਾ ਗਿਆ ਕੱਟਾ ਮੱਝ, ਕੋਈ ਮਿਲਦਾ ਮੁਲਦਾ ਨਹੀਂ ਯਾਰ ਕੋਈ। ਇਹਨਾਂ ਦੀ ਨਾ ਦੇਖ ਲਈਏ ਯਾਰ ਇਹਦੀ। ਇੱਧਰ ਤਾਂ ਗੱਡੀਆਂ ਗੁੱਡੀਆਂ ਖੜੀਆਂ ਯਾਰ। ਭੈਣ ਨੂੰ ਕਿਹੜੇ ਕੱਟੇ ਮੱਝ, ਗਰਮੀ ਵਾਲੀ ਹੋਈ ਪਈ ਆ। ਹਾਂ ਬਾਈ, ਅੱਛਾ ਮੈਂ ਐਸਾ ਹੈ, ਮੈਂ ਆਖਿਆ ਕਿਤੇ ਗਾਲਾਂ ਗੂਲਾਂ ਹੀ ਕੱਢਦੇ ਨੇ ਪਤੰਦਰ। ਹੋਰ ਬਾਈ?
ਠੀਕ ਹੈ।
ਅੱਛਾ
ਆ ਦੇਖ ਮੈਂ
ਮੱਝ ਹੈਗੀ ਬਾਈ?
ਹਾਂ।
ਬਕਾਊ ਹੈਗੀ?
ਨਾ।
ਨਹੀਂ ਹੈਗੀ? ਫੇਰ ਮੈਨੂੰ ਕਿਉਂ ਬੋਲ ਮਾਰਿਆ?
ਓਏ ਤੈਨੂੰ ਬਿਨਾਂ ਗੱਲ ਤੋਂ ਮੈਂ ਜੇ ਪਕਾਊਗਾ ਤਾਂ ਹੀ ਦੱਸਿਆ।
ਅੱਛਾ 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 ਬਈ, ਅੱਛਾ ਅੱਛਾ ਠੀਕ ਆ। ਇਹ ਫੋਸ ਵੀ ਕਰਦੀ ਆ ਬਾਈ?
ਨਾ ਬਾਈ, ਮੀਂਗਣਾ ਕਰਦੀ ਆ।
ਬਾਈ ਕੰਨ ਕੁੰਨ ਪੂਰੇ ਬਣਾਏ ਲੱਗਦੇ ਹਨ।
ਆ ਗਈ।
ਅੱਛਾ ਆ ਗਈ ਆ ਗਈ ਆ ਗਈ, ਠੀਕ ਆ ਬਾਈ। ਮੈਂ ਆਖਿਆ ਕਿਤੇ ਉਹ ਆ ਗਈ। ਫਿਰ ਇਹ ਸੂਣ ਵਾਲੀ ਸੂਣ ਵਾਲੀ ਲੱਗਦੀ ਆ ਬਾਈ ਯਾਰ ਇਹ ਤੈਨੂੰ।
ਓਏ ਭਰਾ, ਦੋ ਮਹੀਨੇ ਦੀ ਗੱਬਾ।
ਭਰਾਵਾ ਸਿਆਣੇ ਬੰਦੇ ਨੂੰ ਸੱਦ ਛੋਟੇ ਕਿਤੇ।
ਓਏ ਦੋ ਮਹੀਨੇ ਦੀ ਗੱਬਾ।
ਆਹਾ ਮੈਨੂੰ ਤਾਂ ਆਪ ਹੀ ਦੋ ਮਹੀਨੇ ਦੀ ਲੱਗਦੀ ਆ ਇਹ।
ਹਾਂ।
ਉਹ ਭਰਾਵਾ ਸਿਆਣੇ ਬੰਦੇ ਨੂੰ ਸੱਦ ਲਾ ਛੋਟੇ ਕਿਤੇ।
ਉਹ ਮੈਂ ਹੀ ਸਿਆਣਾ।
ਸਿਆਣਾ ਭਰਾਵਾ ਮੈਨੂੰ ਤਾਂ ਕਿਸੇ ਪਾਸੋਂ ਲੱਗਦਾ ਨਹੀਂ ਤੂੰ ਸਿਆਣਾ ਸੂਣਾ ਹੈ।
ਓਏ ਆਏ ਕੱਦ ਤੇ ਆ ਜਾ ਉਮਰ ਤੇ।
ਹਾਂ ਹਾਂ ਹਾਂ।
ਹਾਂ, ਜਿਹੜਾ ਉਹਦੇ ਖਾਨਦਾਨ ਦਾ ਦਿਮਾਗ ਉਹਨਾਂ ਮੇਰੇ ਕੱਲੇ ਦਾ ਇੱਕ ਸਾਈਡ ਦਾ।
ਅਸਾਂ ਕੇ ਅਸਾਂ ਕੇ
ਤੂੰ ਦੱਸ ਯਾਰ ਲੈਣੀ ਆ?
ਲੈਣੀ ਤਾਂ ਹੈਗੀ ਆ, ਪਰ ਤੂੰ ਬੰਦੇ ਸਿਆਣੇ ਨੂੰ ਸੱਦ, ਮੈਂ ਇਹਨੂੰ ਸੌਦਾ ਸੁਦਾ ਵੀ ਕਰਾਂਗੇ ਇਹਦਾ ਹਜੇ।
ਮੈਂ ਫਿਰ ਲੈ ਲਾ। ਉਹ ਮੈਂ ਹੁਣ ਨਾ ਗੱਲਾਂ ਕਰੇ, ਬੰਦਾ ਕਿਉਂ ਸੱਦਾ? ਤੂੰ ਦੱਸ ਯਾਰ ਜੇ ਲੈਣੀ ਆ।
ਸਿਆਣਾ ਤਾਂ ਤੂੰ ਭਰਾਵਾ ਐ ਬਣਦਾ ਜਿਵੇਂ ਤੂੰ ਜੰਗ ਵੇਲੇ ਵੀ ਸੀਗਾ। ਤੂੰ ਮੈਨੂੰ ਐਂ ਦੱਸ ਮੰਗਦਾ ਕੀ ਐ ਇਹਦਾ, ਐਂ ਦੱਸ
ਤੂੰ ਐ- ਮੈਂ ਤਾਂ ਉਹੀ ਪੈਸੇ ਮੰਗਦਾ।
ਦੱਸ
ਇੱਕ
ਦੱਸ ਵੀ ਦੇ, ਇੱਕ ਕੀ ਮੰਗਦਾ ਇਹਦਾ?
ਇੱਕ ਲੱਖ।
ਉਹ ਭੈਣ ਦੀ ਮਰਾ, ਇਹਦਾ ਇੱਕ ਲੱਖ
ਹਾਂ ਇਹਦਾ।
ਇਹਦਾ ਇਹਦਾ ਭਾਈ ਇੱਧਰ ਰਾਹ ਟੱਪਦਾ ਕਿ ਇੱਧਰ ਨੂੰ?
ਹਾਂ। ਆ ਜਾ ਬਈ, ਬੈਠ ਪਾਇਆ ਨਾ।
ਉਹ ਭਰਾਵਾ ਸਹੀ ਸਹੀ ਲਾ ਲਾ ਇਹਦਾ ਕੋਈ ਰੇਟ।
ਤੂੰ ਦੱਸ ਫਿਰ ਕਿੰਨੇ ਦੇਂਗਾ?
ਮੈਂ ਇਹਦਾ ਰੁਪਿਆ ਤੈਨੂੰ ਪੱਚੀ ਹਜ਼ਾਰ ਦੇ ਦੇਣਾ ਗਾ, ਜੇ ਚਿੱਤ ਮੰਨਦਾ ਤਾਂ ਖੋਲ ਕੇ ਸੰਗਲੀ ਫੜਾ ਦੇ।
ਓਏ ਪੱਚੀ ਵਾਲੇ ਡੀਗੀ ਭਰਾਇਆ।
ਉਹ ਭਰਾਵਾ ਐਡੀ ਹੈ ਕਿ ਘੋੜੀ ਹੈਗੀ ਵੀ ਤੂੰ ਪੋਰਸ਼ ਦਾ ਪ੍ਰਭਾ ਲਿਆ।
ਓਏ ਬਈ ਉਹਦਾ ਭਰਾ ਹੈਗਾ ਕੜਕਨਾਥ ਦਾ।
ਉਹ ਭਰਾਵਾ ਕੜਕਣਾ ਤਾਂ ਮੁਰਗਾ ਹੁੰਦਾ, ਤੁਹਾਡੇ ਸਿਆਣੇ ਬੰਦੇ ਨੂੰ ਸੱਦ ਲਿਆ ਕਿਸੇ ਨੂੰ ਜਾ ਕੇ, ਜੇ ਵੇਚਣੀ ਆ ਦੋ ਰੁਪਏ ਵੱਟਣੇ ਆ ਇਹਦੇ।
ਓਏ ਭਰਾ ਤੈਨੂੰ ਦੱਸਿਆ ਨਾ ਸਿਆਣਾ ਮੈਂ, ਤੂੰ ਚੱਲ ਇੱਥੋਂ। ਓਏ
ਭਰਾਵਾ ਤੂੰ ਸਿਆਣਾ ਬੰਦਾ ਭੇਜ।
ਬਈ ਮੈਂ ਸਿਆਣਾ ਬੰਦਾ, ਤੂੰ ਚੱਲ ਇੱਥੋਂ।
ਓ ਯਾਰ ਮੈਂ ਤੂੰ ਤੂੰ ਯਾਰ ਸੌਦਾ ਸੌਦਾ ਯਾਰ ਐ ਕਿਵੇਂ ਯਾਰ ਤੂੰ ਸੌਦਾ ਕਰ ਯਾਰ, ਤੂੰ ਪਤੰਦਰਾ ਸਿਆਣੇ ਬੰਦੇ ਨੂੰ ਤੈਨੂੰ ਸੌਦਾ ਵੀ ਨਹੀਂ ਕਰਨਾ ਆਉਂਦਾਗਾ।
ਮੈਂ ਵੇਚਦੀ ਨਹੀਂ, ਚੱਲ। ਤੇ ਮੈਂ ਜਦੋਂ ਵੇਚਦੀ ਨਹੀਂ, ਚੱਲ ਚੱਲ। ਜਦੋਂ ਮੈਂ ਜਦੋਂ ਮੈਂ ਵੇਚਦੀ ਨਹੀਂ।
ਭੈਣ ਨੂੰ ਗਰਮੀ ਵਾਲੀ ਹੋਈ ਪਈ ਆ, ਕਿੱਧਰੋਂ ਕੱਟੇ ਮੱਝ ਦਾ ਹੋਕਾ ਦੇ ਲਾਂਗੇ। ਭੈਣ ਦੀ ਮਰਾ ਗਿਆ, ਸੰਗ ਸੁੱਕੇ ਪਏ ਨੇਗੇ। ਓ ਰੱਬਾ ਕਰ ਲਾ ਬੱਦਲ ਬੱਦਲ ਬਾਈ, ਸਾਰੇ ਪਿੰਡ ਚ ਗੇੜਾ ਦੇਣਾ ਹਜੇ ਤਾਂ। ਇੱਥੇ ਜੇ ਭੈਣ ਦੇ ਮੱਝਾਂ ਹੀ ਵਾਹਵਾ ਲੱਗਦੀ। ਕੱਟਾ ਮੱਝ ਵੇਚ ਲੋ ਭਾਈ, ਕੱਟਾ ਮੱਝ।
ਭੈਣ ਦਾ ਯਾਰ ਦਾ ਬਾਹਰ ਬੂਰ ਚ ਨਹੀਂ ਆਉਣ ਚਾਹੁੰਦਾ ਕੋਈ, ਗਰਮੀ ਵਾਲੀ ਆ ਯਾਰ। ਮੈਨੂੰ ਲੱਗਦਾ ਊਂ ਨਾ ਖੋਲ ਕੇ ਲੈ ਕੇ ਜਾਣੀ ਪੈ ਜੇ, ਬੌਣੀ ਬੂਣੀ ਵੀ ਨਹੀਂ ਹੋਈ ਸਵੇਰ ਦੀ। ਕੱਟਾ ਵੀ ਮਿੱਤਰਾ ਪੂਰਾ ਟੌਪ ਦਾ ਖੜਾ, ਬਾਜਾਂ ਮਾਰ ਲਾ ਦੋ ਖੜ ਕੇ। ਮੈਂ ਤਾਂ ਕਹਿਣਾ ਕੱਟਾ ਮੱਝ ਵੇਚ ਲਾ ਭਾਈ, ਕੱਟਾ ਮੱਝ। ਨਿਕਲ ਨੁਕਲ ਚ ਨਹੀਂ ਆਉਂਦਾ ਯਾਰ ਕੋਈ। ਇੱਥੇ ਹੀ ਬੈਠ, ਮੈਂ ਤਾਂ ਕਹਿਣਾ ਦੋ ਮਿੰਟ ਤਿੰਨ ਮਿੰਟ ਕੋਈ ਨਾ ਕੋਈ ਤਾਂ ਨਿਕਲੂਗਾ ਹੀ ਬਾਹਰ, ਫੇਰ ਦੇਖਦੇ ਆਂਗੇ। ਏਸੀ ਊਸੀ ਲੱਗੇ ਹੋਏ ਨੇ ਅੰਦਰ, ਸੁੱਤੇ ਪਏ ਹੋਣਗੇ ਪਤੰਦਰ, ਵੀ ਸਾਡਾ ਤਾਂ ਬਾਹੁਣੀ ਦਾ ਟਾਈਮ ਆਗਾ। ਕੋਈ ਵੱਟ ਲਓ ਦੋ ਰੁਪਏ ਕੱਟਿਆਂ ਦੇ, ਇਹਦਾ ਕੀ ਕਰੋਗੇ ਰੱਖ ਕੇ, ਵੀ ਦੱਸ ਮੋਹਰਾ ਨਸਲ ਦਾ ਇਹ।
ਮੱਝ ਮੁੱਝ ਯਾਰ ਦੀਂਦੀ ਨਹੀਂ, ਗਰਮੀ ਬੜੀ ਆ, ਸਿਖਰ ਦੁਪਹਿਰਾ ਹੋ ਰਿਹਾ, ਪਤੰਦਰ ਕੋਈ ਬਾਹਰ ਵੀ ਨੀ ਨਿਕਲਦਾ। ਕਿੰਨੇ ਹੋਕੇ ਦੇਤੇ। ਕੱਟਾ ਮੱਝ ਵੇਚ ਲੋ ਕੋਈ ਸੌ ਰੁਪਏ, ਪੰਜ ਸੌ ਹਜ਼ਾਰ ਦਾ ਕੱਟਾ ਮੱਝ ਵੇਚ ਲੋ। ਆਹ ਕਿਵੇਂ ਬੈਠੀ ਆ, ਦੀਂਦਾ ਵੀ ਨਹੀਂ। ਮੈਂ ਤਾਂ ਕਹਿੰਦਾ ਯਾਰ ਇੱਥੋਂ ਨਾ ਖੋਲ ਲਈਏ ਕੋਈ। ਆਹ ਤਾਂ ਲੱਗਦੀ ਮੈਨੂੰ ਮੂਹਰਾ ਨਸਲ ਦੀ। ਕੋਈ ਨਹੀਂ ਹੈਗਾ ਉਹ ਦੁਪਹਿਰੇ ਜੇ ਮੈਨੂੰ ਤਾਂ ਬਣੂ ਦਿਹਾੜੀ ਅੱਜ। ਆ ਮੈਂ ਤੇ ਕੁੰਡੇ 'ਚ ਸਿੰਗਾਂ ਵਾਲੀ ਆ ਨਾ ਖੋਲ ਕੇ ਲੈ ਜਾ।
ਓ ਭਾਈ ਸਾਹਿਬ ਕਿੱਧਰ?
ਇੱਧਰ।
ਉਹ ਭਾਈ ਸਾਹਿਬ ਮੈਂ ਬੈਠਾ ਇੱਥੇ ਘੰਟੇ ਦਾ, ਹੁੱਕਾ ਦੇਈ ਜਾਂਦਾ ਗਾ, ਕੱਟਾ ਮੇਰਾ ਗਾ।
ਫਿਰ ਬੈਠ। ਤੂੰ ਕਿੱਧਰੋਂ ਲੱਗਦਾ ਓਏ ਕੱਟਿਆਂ ਵਾਲਾ? ਤੂੰ ਤਾਂ ਮੈਨੂੰ ਚੋਰ ਲੱਗਦਾ।
ਕੱਟਿਆਂ ਵਾਲਾ ਲੱਗਦਾ ਹੀ ਨਹੀਂ ਹਜੇ ਮੈਂ, ਕੱਟਿਆਂ ਵਾਲਾ ਹੀ ਕੱਟਿਆਂ ਵਾਲਾ ਹੀ ਨਹੀਂ ਲੱਗਦਾ ਤੈਨੂੰ ਮੈਂ ਹਜੇ।
ਉਹ ਬਹਿ ਜਾ, ਮੈਂ ਸੋਟੀ ਮਾਰੂੰਗਾ। ਤੂੰ ਬਹਿ ਜਾ, ਚੋਰ ਲੱਗਦਾ ਤੂੰ ਮੈਨੂੰ ਸ਼ਕਲੋਂ।
ਨਾ ਕੱਟਿਆਂ ਵਾਲਾ ਹੀ ਨਹੀਂ ਲੱਗਦਾ ਤੈਨੂੰ ਮੈਂ ਹਜੇ।
ਤੂੰ ਬਹਿ ਜਾ ਯਾਰ ਤੂੰ।
ਬਹਿ ਜਾ ਯਾਰ, ਘੰਟੇ ਦਾ ਬੈਠਾ, ਉੱਤੋਂ ਗਰਮੀ ਆ, ਬਾਹੁਣੀ ਹੋਈ ਨਹੀਂ ਮੇਰੀ।
ਮੇਰੀ ਗੱਲ ਤਾਂ ਸੁਣ, ਰੌਲਾ ਨਾ ਪਾ, ਕੋਈ ਦੁਪਹਿਰੇ ਹੈ ਨਹੀਂ, ਇੱਕ ਇੱਕ ਕਰ ਲੈਨੇ ਆ।
ਹਾਂ ਨਾ ਬੇਈਮਾਨਾ ਨਹੀਂ ਆਪਾਂ ਕਰਦੇ।
ਨਾ ਹੋਰ ਇੱਥੇ ਤੂੰ ਲੱਡੂ ਵੱਟਦਾ ਸੀ, ਬੇਈਮਾਨੇ ਨੂੰ ਬੈਠਾ ਸੀ ਚੋਰੀ ਕਰਨ ਨੂੰ, ਮਾਰੂ ਡੰਡਾ।
ਨਾ ਨਾ ਆਪਾਂ ਬੰਦਾ ਦੇਖੀ ਜਾਂਦਾ ਹੀ, ਮੈਂ ਘੰਟੇ ਦਾ ਬੈਠਾਂਗਾ, ਸੋਟੀ ਮਾਰੇਗਾ ਮੈਂ?
ਲਾਲਾ ਕਰ ਦੂੰ ਚੱਕ ਕੇ ਮੈਂ ਪਾਉਂਦਾ ਆ ਤਿੰਨ ਮਾਰੂ ਮੈਂ ਛੁੱਟੀਆਂ। ਓਏ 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 ਓਏ, ਆਏ ਹੂੰ ਹੂੰ ਮੰਨਿਆ ਵੀ ਕਰ।
ਨਾ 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 ਨਾ
ਇੱਕ ਐਂ ਕਰ, ਇੱਕ ਹੋਕਾ ਤੂੰ ਦੇ ਦੇ, ਇੱਕ ਹੋਕਾ ਮੈਂ ਦੇ ਦੇਣਾ, ਠੀਕ ਹੈ?
ਹੂੰ ਹੂੰ
ਜੇ ਤਾਂ ਕੋਈ ਆ ਗਿਆ ਬਾਹਰ ਤਾਂ ਠੀਕ ਹੈ, ਤੇ ਨਹੀਂ ਆਪਾਂ ਚੱਕ ਦਾਂਗੇ ਚੌਂ ਝੁੱਗਾ, ਠੀਕ ਹੈ?
ਹਾਂ ਠੀਕ ਹੈ। ਹਾਂ ਹਾਂ
ਇੱਕ ਖੋਲ ਲਈ ਤੂੰ ਤੇ ਇੱਕ ਖੋਲ ਲੂੰ ਮੈਂ, ਆ ਕੱਟਾ ਐਂ ਛੱਡ ਜਾਂਗੇ ਇੱਥੇ।
ਵੱਡੀ ਮੱਝ ਮੈਂ ਖੋਲੂੰ ਫਿਰ।
ਖੋਲ ਲਈ ਚੱਲ, ਆਪਣੇ ਕਿਹੜਾ ਇੱਥੇ ਠੋਲੂ ਲੱਗਦੇ ਆ।
ਹਾਂ ਹਜ਼ਾਰ ਰੁਪਇਆ ਇਹਦੇ ਚਲੋਂ।
ਹੋਰ ਤੂੰ ਗਾਹਾਂ ਹੀ ਵਧੀਆ ਨਾ ਟੁੱਟੇ ਛੇਤਰ ਮੰਗੂ
ਟੁੱਟੇ ਛਿੱਤਰ ਵਾਂਗੂ ਬੈਠਾ ਵੀ ਘੰਟੇ ਦਾ ਫਿਰ ਮੈਂ।
ਮੇਖਾ ਲਾ ਦੂੰ ਮੈਂ।
ਨਾ ਨਾ ਮੇਖਾ ਮੂਖਾ ਨਹੀਂ, ਮੈਂ ਬੈਠਾ ਘੰਟੇ ਦਾ ਬੈਠਾ ਮੈਂ।
ਆ ਆ ਆ ਆ ਜਾੜੀ ਆ ਆ ਮੰਨਿਆ ਕਰ।
ਮੰਨਿਆ ਕਰ ਕੀ ਮੈਂ ਚੱਲ ਦੇਖ ਦਾਂਗਾ, ਤੂੰ ਪਹਿਲੀ ਖੋਲ ਕੇ ਲੈ ਕੇ ਜਾ, ਜੇ ਤਾਂ ਕਿਸੇ ਨੇ ਨਾ ਚੱਕਿਆ ਛਿੱਤਰ ਡੰਡਾ, ਕਿਸੇ ਨੇ ਹੋਕਾ ਨਾ ਮਾਰਿਆ, ਠੀਕ ਆ, ਫਿਰ ਤਾਂ ਮੈਂ ਦੂਜੀ ਵੀ ਖੋਲ ਲਈ।
ਹੂੰ ਹਾਂ ਠੀਕ ਹੈ। ਓਏ ਐਂ ਕਰਦੇ ਆ, ਹੋਕਾ ਆਪਾਂ ਪੋਲਾ ਜਾਂ ਨਾ ਮਾਰ ਦਈਏ, ਸੁਣੇ ਵੀ ਨਾ ਕਿਸੇ ਨੂੰ।
ਕੱਟਾ ਮੱਝ ਵੇਚ ਲੋ ਭਾਈ।
ਹਾਂ ਕੱਟ ਹੈ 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 ਖੋਲੀ।
ਬਸ ਦੇਤਾ ਦੇਤਾ ਦੇ, ਖੋਲ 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 ਖੋਲ, ਦੇਖ ਲੈ ਦੇਖ ਲੈ ਦੇਖ ਲੈ।
ਉਹ ਮਾਰਦੀ ਤਾਂ ਨਹੀਂ ਉਹ, ਸਿੰਗ ਜੇ ਭੈੜੇ ਲੱਗਦੇ ਮੈਨੂੰ ਉਹਦੇ। ਲਓ ਓਏ।
ਉਹ ਕੀ ਕਰੀ ਜਾਂਦੇ ਤੁਸੀਂ?
ਉਹ ਕੀ ਹੋ ਗਿਆ?
ਕਿਵੇਂ ਪਸ਼ੂਆਂ ਖੋਲੀ ਜਾਂਦੇ ਹੋ?
ਨਾ ਨਾ ਬਾਈ, ਉਹ ਚਿੱਚੜ ਲੱਗ ਰਿਹਾ ਸੀ, ਮੈਂ ਚਿੱਚੜ ਤੋੜਦਾ ਸੀ।
ਮੱਕ ਵੀ ਬੈਠਾ ਸੀ ਬਾਈ।
ਆ ਦੇਖ, ਅਸੀਂ ਤਾਂ ਸੇਵਾ ਤੇ ਆ,
ਸੇਵਾ ਕਿਹੜੀ ਹੁਣ ਸੇਵਾ ਕਰ ਜੋ ਦੁਪਹਿਰੇ ਦੁਪਹਿਰੇ।
ਨਾ ਨਾ ਬਾਈ, ਨਾ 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 ਨਾ।
ਅਸੀਂ ਤਾਂ ਲੋਕ ਸੇਵਾ ਤੇ ਆ ਬਾਈ। ਐ ਨਾ ਅਸੀਂ ਜਾਨਵਰਾਂ ਦਾ ਵੀ ਖਿਆਲ ਰੱਖਦੇ ਆ ਬਾਈ।
ਕਰਦੇ ਕੀ ਹੋ ਤੁਸੀਂ, ਕੀ ਕੰਮ ਕਰਦੇ ਬਾਈ?
ਕੰਮ ਤਾਂ ਬਾਈ ਕੀ ਕਰਨਾਗਾ, ਅਸੀਂ ਕੱਟੇ ਮੱਝ ਵੇਚ ਦਿਆਂਗੇ ਬਾਈ ਤੇ ਖਰੀਦਦੇ ਆ ਬਾਈ।
ਲੱਗਦੇ ਤਾਂ ਹੈ ਨਹੀਂ ਤੁਸੀਂ ਤਾਂ ਪੈਂਟਾਂ ਕਸੀ ਫਿਰਦੇ ਹੋ।
ਪੈਂਟਾ ਬਾਈ ਯਾਰ ਤੂੰ ਹੁਣ ਲੋਅਰ ਪਾਈ ਫਿਰਦਾਂਗਾ,
ਬਿਜ਼ਨਸ ਆ ਬਾਈ, ਬਿਜ਼ਨਸ ਆ।
ਉਹ ਯਾਰ ਮੈਂ ਮੇਰੀ ਗੱਲ ਹੋਰ ਆ, ਤੁਹਾਡੀ ਗੱਲ ਹੋਰ ਆ।
ਹੋਰ ਅਸੀਂ ਨਿੱਕਰ ਚ ਵੇਚੀਏ
ਨਹੀਂ ਫੇਰ ਵੀ ਯਾਰ।
ਹੈ।
ਓਏ ਆਪਣੇ ਕੋਲ ਹੈਗਾ ਮਾਲ ਤਾਂ ਜੇ ਲੈਣਾ। ਇਹਨਾਂ ਦੇ ਕਿਉਂ ਮੱਥਾ ਮਾਰਿਆ ਤੁਸੀਂ ਕਾਲੇ ਚੰਮ ਤੇ ਯਾਰ?
ਕੀ ਆ ਹਾਂ
ਕੀ ਆ ਸੋਰੀ ਕੋਲੇ?
ਆਪਣੇ ਕੋਲੇ ਚਿੱਟਾ ਸਿਉਣਾ, ਚਿੱਟਾ ਸਿਉਣਾ, ਚਿੱਟਾ ਸਿਉਣਾ।
ਹੈ ਚਿੱਟਾ ਸਿਆਉਣਾ ਪਹਿਲੀ ਵਾਰ ਸੁਣਿਆ ਯਾਰ ਇਹ ਤਾਂ।
ਹਾਂ ਮਾਲ ਦੇਖੋ ਤੁਸੀਂ, ਆ ਜਾਓ ਆ ਜਾਓ ਆ ਜਾਓ।
ਲੈ ਲੈ ਯਾਰ, ਚੱਲ ਓਏ, ਇਹ ਤਾਂ ਪਰ ਹੈ ਚਿੱਟਾ ਸਿਉਣਾ ਕਿਤੇ ਉਹਨੂੰ ਤਾਂ ਨਹੀਂ ਕਹਿੰਦਾ ਉਹ ਇਹ ਹੈ।
ਓਏ ਊਂ ਨਾ ਬੰਦਾ ਮੈਨੂੰ ਗੱਪੀ ਜਿਹੀ ਲੱਗਦਾ ਇਹ। ਚਿੱਟਾ ਚੁੱਟਾ ਸਿਆਉਣਾ ਊਂ ਨਾ ਕਿਤੇ ਚਿੱਟੇ ਚੁੱਟੇ ਚ ਫਸਾ ਦੇ ਆਪਾਂ ਨੂੰ। ਪੁੱਛ
ਓਏ ਆ
ਓ
ਲਾ ਪਹਿਲਾਂ
ਜਾਓ।
ਬਾਈ ਕੀ ਗੱਲਬਾਤ ਆ?
ਉਹਨੂੰ ਬਾਈ ਕੀ ਗੱਲਬਾਤ ਆ।
ਉਹ ਮੇਰੇ ਕੋਲੇ ਸਾਰਾ ਮਾਲ ਹੀ ਆ, ਸੀਲ ਕੁੱਕੜਾ ਕਬੂਤਰ ਆ, ਸਾਰਾ ਕੁਛ ਆ, ਜੋ ਮਰਜ਼ੀ ਲੈ ਲਓ।
ਹਾਂ ਅੱਛਾ,
ਆ ਜਾਓ
ਦੇਖ ਨਾ ਲੱਗੀ ਕਿਰਾ,
ਚੱਲ ਮੈਂ ਕਹਿੰਦਾ ਦੇਖ ਲੈਂਦੇ ਆਂਗੇ,
ਆ ਜਾ
ਉਹਦਾ ਮਾਰ ਹੀ ਲਵਾਂਗੇ ਫਿਰ ਆਪਾਂ ਜੇ ਵਧੀਆ ਹੋਇਆ ਤਾਂ।
ਆਪ ਚੱਕ ਲਾਂਗੇ।
ਹਾਂ ਬੌਣੀ ਨਹੀਂ ਹੋਈ ਤੜਕੇ ਦੀ ਮੇਰੀ ਵੀ।
ਬਾਉਣੀ ਤਾਂ ਮੇਰੀ ਵੀ ਨਹੀਂ ਹੋਈ, ਮੈਂ ਤਾਂ ਰੋਟੀ ਵੀ ਗੁਰਦੁਆਰੇ ਰੋਟੀ ਖਾ ਕੇ ਆਇਆ ਮੈਂ ਉਧਰੋਂ ਸਿੱਧੀ।
ਤੂੰ ਪਿੰਡ ਦੇ ਕਿਹੜੇ ਪਾਸੇ ਆਇਆ ਸੀ? ਸੌ ਖਾ।
ਹੋਰ ਤੂੰ ਗਿਆ ਨਹੀਂ?
ਮੈਂ ਤਾਂ ਢਾਬੇ ਤੇ ਖਾ ਕੇ ਆਇਆ, ਉੱਥੇ ਚਾਲੀ ਰੁਪਏ ਦੀ ਪਲੇਟ ਆ।
ਉਹ ਭਰਾਵਾ ਦਿਹਾੜੀ ਜਮੀ ਨਹੀਂ ਬਣੀ ਅੱਜ।
ਨਾ ਨਾ ਉੱਥੇ ਚਾਲੀ ਰੁਪਏ ਦੀ ਪਲੇਟ ਆ।
ਮੈਂ ਤਾਂ ਹੋਰ ਸਕੀਮ ਲਾਈ ਸੀ, ਮੈਂ ਜੇ ਡੰਗਰ ਨਾ ਮਿਲੇ ਤਾਂ ਮੇਰੇ ਕੋਲ ਤਾਂ ਬੋਰੀ ਵੀ ਹੈਗੀ ਪਾਥੀਆਂ ਦੀ, ਭਰ ਕੇ ਵੇਚ ਦਾਂਗੇ ਸ਼ਹਿਰ।
ਹਾਂ
ਹੋਰ ਆਹ ਦੇਖਾ ਦੇਸਾਂ ਦੀਆਂ ਪਾਥੀਆਂ ਪਈਆਂ ਨੇ।
ਭਰਾਵਾ ਕਿਹੜਾ ਵਪਾਰੀ ਆ ਤੂੰ ਯਾਰ? ਪੈਸਾ ਰੱਖਿਆ ਕਰ, ਪੈਸਾ ਜੇਬ 'ਚ, ਜੇਬ 'ਚ ਪੈਸਾ ਰੱਖਿਆ ਕਰ, ਤੀਹ ਪੈਂਤੀ ਹਜ਼ਾਰ ਰੁਪਈਆ।
ਉਹ ਯਾਰ ਮੈਂ ਡੰਗਰਾਂ ਦਾ ਵਪਾਰੀ ਆ। ਆ ਤੈਨੂੰ ਜੀਬਾਂ ਦੀ ਨਹੀਂ ਫੁੱਲੀਆਂ, ਇਹਨਾਂ 'ਚ ਕੁਛ ਨਹੀਂ, ਹਵਾ ਹੀ ਆ ਗੱਲੀ।
ਆ ਜਾਓ ਆ ਜਾਓ ਯਾਰ, ਮਾੜਾ ਜਿਹਾ ਛੇਤੀ ਆ ਜਾਓ
ਆ ਗਏ ਆ ਗਏ ਬਾਈ, ਆ ਗਏ ਆ ਗਏ।
ਚੱਲ ਬਾਈ ਚੱਲ ਚੱਲ,
ਬਸ ਸ਼ਿਕੰਜਵੀ ਵੀ ਬਣਵਾ ਲਾ ਬਾਈ, ਗਰਮੀ ਵਾਲੀ ਹੈਗੀ।
ਕੋਕ ਕੋਕ ਨਾ ਪੀਵਾਂਗੇ ਅੱਜ।
ਆ ਜਾਓ ਆ ਜਾਓ ਕਰਾ।
ਜੇ ਸ਼ਿਕੰਜਵੀ ਵੀ ਬਣਵਾ ਕੇ ਪਿਉਂਦਾ ਹੈਗਾ ਤਾਂ ਉਹੀ ਪੀ ਲਾ, ਉਹ ਕੂਕ ਇਹਨਾਂ ਤੋਂ ਭਾਲਦਾ। ਚਿੱਟੇ ਸਿਆਉਣੇ 'ਚ ਕਿਤੇ ਊਂ ਨਾ ਚਿੱਟਾ ਚੰਮ ਦੇੜਦੇ ਆ।
ਓਏ ਮੁੰਡਾ ਨਾ ਫੌਜੀ ਆ ਸਾਡਾ,
ਓਏ ਓਏ ਓਏ
ਅੱਛ
ਤੇ ਇਸ ਕਰਕੇ ਸਮਾਨ ਅਸੀਂ ਸ਼ੌਂਕ ਦਾ ਰੱਖਦੇ ਵਧੀਆ ਚੰਗਾ।
ਓਏ, ਮੁਸ਼ਕ ਆਉਂਦੀ ਆ ਕੱਟੇ ਦੀ।
ਕੱਟੇ ਦੀ ਮੁਸ਼ਕ ਤੈਨੂੰ ਕਿੱਧਰੋਂ ਆ ਗਈ? ਲੱਗ ਤਾਂ ਜਿੰਦਾ ਰਿਹਾ ਇਹਨਾਂ ਦੇ। ਖੱਬਲ ਦੇਖ ਲੈ ਤੂੰ, ਗਾਹਾਂ ਤੋਂ ਆਉਂਦੀ ਹੋਊਗੀ,
ਉਹ ਅੱਜ ਤੂੰ ਗਾਹਾਂ ਤੋਂ ਆਉਂਦੀ ਹੋਊ।
ਆ ਜਾਓ ਆ ਜਾਓ ਆ ਜਾਓ।
ਬਾਈ ਦੇ ਘਰੋਂ ਨਾ ਆਉਂਦੀ ਹੋਵੇ।
ਹਾਂ
ਪਰ ਇਹ ਤਾਂ ਕਹਿੰਦਾ ਮੈਂ ਕਾਲਾ ਚੰਮ ਰੱਖਦਾ ਹੀ ਨਹੀਂ ਬਾਈ। ਕੁੱਤਾ ਕੱਤਾ ਤਾਂ ਨਹੀਂ ਹੈਗਾ?
ਕੱਟਾ।
ਨਹੀਂ ਨਹੀਂ ਆ ਜਾਓ, ਕੁਛ ਨਹੀਂ ਕੁਛ ਨਹੀਂ ਕਹਿੰਦਾ ਕੁੱਤਾ ਹੈਗਾ।
ਓਏ ਆਹਾ ਓਏ ਮੈਕਸੀਕੋ ਵਾਲੀ ਕੰਧ ਆਹਾ ਬਾਈ,
ਮਾਰੋ ਛਾਲ ਯਾਰ, ਟੱਪਿਓ ਗੱਭਰੂ ਮੁੰਡਿਓ, ਆ ਜਾਓ ਭੱਜੋ।
ਆਹ ਤਾਂ ਯਾਰ ਧੱਕਾ। ਉਹ ਉਹ ਦੇਖੀ, ਉਹ ਦੇਖੀ ਮੋਟੇ।
ਓਏ ਤੇਰੀ ਓਏ, ਫੜ ਓਏ ਫੜ, ਸੱਟ
ਨੂੰ ਕਿੱਧਰ?
ਆਹਾ ਓਏ,
ਤਾਂ ਨਹੀਂ ਵੱਜੀ?
ਨਾ ਨਾ ਬਾਈ ਨਾ ਨਾ,
ਆ ਕੰਧ ਡਿੱਗ ਪਈ ਬਾਈ ਤੇਰੀ, ਆ ਮੈਕਸੀਕੋ ਵਾਲੀ।
ਓ ਯਾਰ
ਕੰਧ ਡਿੱਗ ਪਈ ਸੀਗੀ ਮੈਕਸੀਕੋ ਵਾਲੀ।
ਉਹ ਤੇਰੀ ਭੈਣ, ਆਹ ਓਏ ਤੂੰ ਐਡਾ ਜੰਪ ਵੀ ਨਹੀਂ ਚੱਕੀਦਾ ਓਏ।
ਉਹ ਭਰਾਵਾ ਕਿਹੜੇ ਵਪਾਰੀ ਬਣੇ ਨੇ?
ਓਏ ਓਏ ਸਾਡਾ ਜਾਨਵਰ ਆ ਅਸਲਾ, ਇਹ ਬਾਹਰ ਮਗ ਜਾਂਦਾ ਉਧਰ ਪਰਲੇ
ਅੱਛਾ
ਆਹਾ ਓਏ ਬਰਬਰੀ।
ਪਾਸੇ। ਹਾਂ
ਓ ਯਾਰ ਸੱਟ ਮਰਵਾਤੀ।
ਦੱਸ ਓਏ ਕੀ ਸੰਦਾ ਤੇਰੇ ਕੋਲੇ?
ਆ ਜਾ ਆ ਦੇਖ ਬੱਕਰੀ।
ਕਿਹੜੀ?
ਬੱਕਰੀ ਤਾਂ ਆਪਾਂ ਰੋਜ਼ ਦੇਖਦੇ ਆ।
ਆਹਾ ਓਏ ਸਿੰਗ ਦੇਖੀ ਓਏ, ਆਹ ਮੋਹਣ ਹਲਵਾਈ ਦੇ ਮਟਰਾਂ ਵਰਗੇ ਆ।
ਉਹ ਲੇਵਾ ਦੇਖ, ਲੇਵਾ ਲੇਵਾ ਦੇਖ।
ਹੋਰ
ਆ ਬਾਲਟੀ ਨਾ ਭਰ ਦਿੰਦੀ ਆ
ਹੂੰ
ਕਦੀ ਪਾਣੀ ਦੀ ਬਈ?
ਰੋਜ਼, ਪਾਣੀ ਦੀ ਨਹੀਂ, ਦੁੱਧ ਇਹਨਾਂ ਦਿੰਦੀ ਆ ਇਹ।
ਅੱਛਾ, ਦੁੱਧ ਦਿੰਦੀ ਆ ਬਈ ਇੰਨਾ?
ਹਾਂ, ਇਹ ਤਾਂ ਬਾਹਲੀ ਤਕੜੀ ਚੀਜ਼ ਆ ਆਹ।
ਅੱਛਾ ਕਿ
ਨਾਂ ਕੀ ਆ ਬਾਈ ਤੇਰਾ?
ਨਾ ਵੀਰੇ, ਆਪਣਾ ਬੂਟਾ ਬੱਕਰੀਆਂ ਵਾਲਾ।
ਅੱਛਾ,
ਅਸਲਾ ਦੇਖ, ਅੱਖ ਦੇਖ ਬਈ ਬਿੱਲੀ।
ਬੂਟਾ ਬੱਕਰੀਆਂ ਵਾਲਾ। ਯਾਰ ਇਹ ਵਪਾਰੀ ਘੱਟ ਸ਼ਕਲੋਂ ਚੋਰ ਲੱਗਦਾ।
ਚੋਰ ਜਾਂ ਵੱਧ ਲੱਗਦਾ ਬਾਈ।
ਉਹ ਪ੍ਰੀਤੀ ਜਿੰਦ ਵਾਲੀਆਂ ਅੱਖਾਂ ਨੇ ਇਹਦੀਆਂ।
ਤੂੰ ਤੂੰ ਤਾਂ ਨਹੀਂ ਕਿਸੇ ਦਾ ਸਮਾਨ ਚੱਕ ਚੁੱਕ ਕੇ ਲਿਆਇਆ ਤੂੰ ਕਿਤੇ?
ਦੇਖ, ਨਹੀਂ ਨਹੀਂ, ਮਾਲ ਰੱਖੀ ਦਾ ਪੂਰਾ ਸਿਰੇ। ਇਹ ਬੱਕਰੀ ਨੂੰ ਐਵੇਂ ਨਾ ਸਮਝ, ਚੈਂਪੀਅਨ ਹੈ ਚੀਮੇ ਵਾਲੇ ਮੇਲੇ ਦੀ।
ਅੱਛਾ ਕਿ ਬਈ, ਠੀਕ ਆ ਬਈ।
ਹਾਂ ਹਾਂ, ਕੱਦ ਨਾ ਦੇਖ।
ਕੀ ਦਿੰਦੀ ਆ ਬਾਈ ਇਹ?
ਇਹ ਵੀਰੇ ਸੋਨੇ ਦੇ ਮਿੰਗਣਾ ਦਿੰਦੀ ਆ।
ਹੈਂ?
ਹੈ ਸੋਨੇ ਦੀਆਂ ਮੀਂਗਣਾ।
ਉਹ ਯਾਰ ਇਹਨੂੰ ਖਵਾਉਣਾ ਵੀ ਪੈਂਦਾ, ਫੇਰ ਹੀ ਦੇਊਗੀ।
ਓਏ ਓਏ ਮੋਟਿਆ, ਆਪਾਂ ਤਾਂ ਬਣ ਜਾਂਗੇ ਲੱਖਪਤੀ ਦੇ। ਸੋਨੇ ਦੀਆਂ ਮੀਂਗਣਾ ਚ ਦੋ ਵੀ ਦੇਤੀਆਂ, ਪੈਸੇ ਪੈਸੇ ਆ।
ਹਾਂ,
ਅੱਖਾਂ ਤੇ ਦੇਖਦੀਆਂ, ਚੀਜ਼ ਦੇਖ
ਬਾਈ ਸੱਚੀ ਓਏ।
ਅੱਖਾਂ ਦਾ ਦਿੰਦੀ ਆ ਬਾਈ, ਪੱਕ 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 ਪੱਕਾ ਦਿੰਦੀ ਆ ਜੀ ਸਿਉਣੇ ਦੀਆਂ ਮਿੰਗਣਾ?
ਯਾਰ। ਹਾਂ, ਪੱਕਾ ਭਾਲਣੀ ਪੈਣੀ ਤੁਹਾਨੂੰ। ਉਹ ਝਾਰਨਾ ਨਹੀਂ ਹੁੰਦਾ
ਹੋਰ ਹਾਂ,
ਹਾਂ,
ਸੀਮੈਂਟ ਝਾਰਨ ਵਾਲਾ, ਉਹ ਚ ਪਾ ਕੇ ਝਾਰੀ ਜਾਇਆ ਕਰੋ, ਬਸ ਇੱਥੇ ਆ
ਅੱਛਾ ਯਾਰ।
ਮੀਂਗਣਾ।
ਜਾਂਦੀ। ਹਾਂ, ਇੱਕ ਅੱਧੀ ਥਾਂ ਆ ਜਾਂਦੀ ਹੈ।
ਓਏ ਓਏ
ਅੱਛਾ ਕਿ
ਸਾਡੇ ਤਾਂ ਸ਼ਾਮ ਹੈਗੀ ਸੋਨੇ ਦੀ ਪਿੰਗਣਾ ਚ।
ਹਾਂ,
ਓਏ ਮੋਟਾ ਹੱਥ ਮਾਰ ਕੇ ਦੇਖ ਲਾ, ਉਹ ਕੀ ਮੀਂਗਣੀ ਸੀ ਅਜੇ ਕੁਛ ਸੋਨੇ ਦੀ ਤੇਰੀ ਭਾ ਆ
ਓਏ ਆਏ ਨੀ, ਉਹ ਮਹੀਨੇ ਚ ਇੱਕ ਅੱਧੀ ਥਾਂ ਹੁੰਦੀ ਆ।
ਅੱਛਾ, ਮਹੀਨੇ ਚ ਕਦੀ ਥਾਂ ਹੁੰਦੀ ਆ ਬਾਈ?
ਭੈਣ ਦੇ।
ਸੋਨਾ ਲੱਖ ਰੁਪਏ ਨੂੰ ਹੋ ਰਿਹਾ, ਵੀਹ ਹਜ਼ਾਰ ਦੀ ਥਾਂ ਹੈਗੀ ਜੇ ਇੱਕ ਰੋਜ਼, ਮਹੀਨੇ ਚ ਤਾਂ ਹੈਗੀ ਵਾਧੂ ਆ।
ਹਾਂ,
ਚੱਕ ਯਾਰ ਵੀਹ ਹਜ਼ਾਰ ਚੱਕ।
ਵੀਹ ਤਾਂ ਮੇਮਣਾ ਨੀ ਦਿੰਦਾ ਉਹ ਫਿਰ ਪਰਲੇ ਪਾਸੇ ਵਾਲਾ।
ਨਾ ਨਾ ਨਾ, ਚਲੋ ਮੋਟਾ ਆਪਾਂ ਹੀ ਲੈਂਦੇ ਯਾਰ। ਹੈ
ਰੰਗ ਵੀ ਸੋਨੇ ਵਰਗਾ ਹੋ ਰਿਹਾ ਇਹਦਾ, ਚਿੱਟੀ ਸੀ ਪਹਿਲਾਂ ਇਹ,
ਸਿਉਣੇ
ਕੇਰਾ
ਸਿਉਣੇ ਦੀਆਂ ਮੀਂਗਣਾ ਦਿੰਦੀ ਆ।
ਸੋਨੇ ਵਰਗਾ ਹੋਈ ਜਾਂਦਾ ਰੰਗ।
ਕੇਰਾ ਆਪਾਂ ਭੱਜ ਚੱਲਦੇ ਹਾਂ, ਕੀ ਆ ਮੋੜ ਹੀ ਲਵੇ ਵਾਪਸ।
ਹਾਂ, ਬਸ ਯਾਰ ਛੱਡ ਪਰੇ ਬਾਈ, ਅਸੀਂ ਨਹੀਂ ਲੈਂਦੇ ਗੇ, ਅਸੀਂ ਅਸੀਂ ਕੀ ਕਰਨੀ ਹੈਗੀ ਬੱਕਰੀ ਯਾਰ ਦੀ।
ਆ ਜਾ ਯਾਰ ਮੋਟਾ, ਬਸ ਇਹਦਾ ਬੜਾ ਮਹਿੰਗਾ ਬੰਦਾ ਆ, ਚੱਲੀਏ।
ਓਏ ਭਰਾਵਾ ਫੜ ਓਏ, ਪਟਰੀ ਧਰ, ਪਟਰੀ ਧਰ।
ਓਏ ਆ ਜਾਓ, ਓਏ ਆ ਜਾਓ,
ਐ ਆਪ ਤਾਂ ਨਹੀਂ ਜਾਂਦੀ ਹੁੰਦੀ ਤੁਹਾਡੀ।
ਉਹ ਮੈਨੂੰ ਸਾਹ ਬੜਾ ਮੈਨੂੰ ਇਹ ਕੰਮ ਦਾ। ਹਾਂ ਬਾਈ
ਆ ਜਾਓ, ਆ ਜਾਓ। ਗੱਲ ਸੁਣ ਮੇਰੀ, ਤੁਹਾਨੂੰ ਗੱਲ ਦੱਸਦਾ।
ਤੂੰ ਯਾਰ ਕੋਈ ਦੇਣ ਲੈਣ ਵਾਲੀ ਗੱਲ ਕਰ।
ਓਏ ਜਦੋਂ ਲਿਆਂਦੀ ਚਿੱਟੀ ਸੀ, ਆ ਰੰਗ ਬਦਲ ਕੇ ਸੋਨੇ ਰੰਗੀ ਹੋ ਜਾਂਦੀ, ਬਸ ਸਾਰੀ ਸੋਨੇ ਦੀ ਹੋ ਜੇ।
ਹੂੰ ਓਏ ਜਾਂਦਾ ਜਾਂਦਾ ਮੈਂ ਚੱਕ ਲਿਆਉਂ ਕੁਛ ਨਾ ਕੁਛ। ਹੱਥ ਸਫਾਈ ਵਾਲੀ ਹੱਥ ਦੀ।
ਜਾਂਦਾ ਜਾਂਦੀ ਆਏ ਨਹੀਂ ਪਤਾ ਸੋਨੇ ਦੀ ਬਣ ਜੇ ਹੌਲੀ ਹੌਲੀ।
ਤੂੰ ਬਾਈ ਯਾਰ ਲੈਣਾ ਪੈਂਤੀ ਤਾਂ ਗੱਲ ਕਰ।
ਤੁਸੀਂ ਮੈਨੂੰ ਪੰਜ ਸੌ ਹੋਰ ਘੱਟ ਦੇ ਦਿਓ, ਕੋਈ ਨੀ, ਪੰਜ ਸੌ ਹੋਰ ਘੱਟ ਦੇ ਦਿਓ,
ਹੈ ਪੈਂਤੀ ਚੱਕ ਯਾਰ
ਯਾਰ ਛੱਤੀ ਦੇ ਦਿਓ ਬਸ। ਲੈ ਜਾ
ਮੋਟਿਆ, ਅੱਧੋ ਅੱਧ
ਚੱਲ ਛੱਤੀ ਦੀ ਦੇ ਯਾਰ ਬਾਈ।
ਲੈ ਜਾ ਲੈ ਜਾ, ਠੀਕ ਹੈ।
ਖਲਾ ਯਾਰ,
ਠੀਕ ਹੈ, ਖੋਲ ਦੇ ਬਾਈ।
ਕੱਢ ਕਰਾ ਕੱਢ ਵੀ।
ਚੱਲ ਯਾਰ ਦੇ ਦੇ ਮੋਟੇ ਪੈਸੇ,
ਪੈਸੇ ਬਾਈ ਮ, ਸਾਰੇ ਕਿੱਥੋਂ ਦੇ ਦਾਂ ਮੈਂ? ਮੇਰੇ ਕੋਲ ਤਾਂ ਆਪ ਘੱਟ ਨੇਗੇ।
ਮੈਂ ਜਾ ਕੇ ਦੇ ਦੂੰ ਤੈਨੂੰ।
ਜਾ ਕੇ ਜੂਕੇ ਨਹੀਂ ਬਾਈ, ਆਏ ਆਪਣਾ ਕੀ ਉਹ ਮੈਂ ਤੈਨੂੰ ਕੀ ਜਾਣਦਾਗਾ।
ਓਏ ਆਪਣੀ ਬੱਕਰੀ ਵੀ ਸਾਂਝੀ ਆ ਹੁਣ ਤਾਂ।
ਬੱਕਰੀ ਤਾਂ ਹਾਂਜੀ ਹੈਗੀ ਆ ਭਰਾਵਾ, ਇੰਨੇ ਨਹੀਂ ਹੈਗੇ ਮੇਰੇ ਕੋਲੇ।
ਉਹ ਚੰਗ ਚੰਗਾ ਫਿਰ ਚੰਗਾ, ਜਿੰਨੇ ਕੁ ਹੈਗੇ ਉਨੇ ਕੁ ਦੇ ਕੱਢ, ਬਾਕੀ ਮੈਂ ਕੱਢੂ।
ਬਾਕੀ ਤੂੰ ਕ- ਕੱਢ ਪਹਿਲਾਂ ਹੁਣ।
ਆਹ ਸੇ ਹੈਗੇ ਆ ਮੇਰੇ ਕੋਲੇ।
ਆ ਲੈ ਬਾਈ ਓਏ, ਆ ਚੱਕ, ਦਸ ਤਾਂ ਆ ਲੈ।
ਦਸ ਹੈ ਇਹ।
ਹਾਂ, ਪੱਚੀ ਤੂੰ ਦੇ ਦੇ ਓਏ।
ਲੈ ਵੀ ਗਿਣ ਬੱਚੇ ਦੇ।
ਲੈ ਬਈ ਫਿਰ ਪੂਰੇ ਹੀ ਨੇਗੇ।
ਆ ਚੱਕ।
ਪੱਚੀ ਕੱਢਣੇ ਸੀ ਦੋ ਯਾਰ, ਠੀਕ ਹੈ, ਫੜ ਕਰ ਲੈ ਰੱਬ ਦੇ ਨਾਲ।
ਆ ਖਲਾ ਯਾਰ। ਲੈ ਬਾਈ, ਝੋਲੀ ਚ ਪਾ ਸੰਗਲ। ਉਹ ਭੱਜ ਗਈ, ਉਹ ਫੜ ਲੈ। ਇੱਧਰ ਪਾ ਮੇਰੀ ਝੋਲੀ ਚ।
ਓਏ ਆ ਉਰੇ।
ਬਾਬਾ ਮੀਂਗਣ ਮੂੰਗਣ ਨਾ ਸਿੱਟਦੇ ਇਹਨਾਂ ਦੇ ਘਰੇ ਹੁਣ ਦੇਖ ਕੇ,
ਓਏ ਇਹ
ਓਏ ਓਏ ਐ ਕਰ, ਆ ਬਾਲ
ਬੱਕਰੀ ਆਪਣੀ ਹੋ ਗਈ।
ਇਹ ਤਾਂ ਭਾਗਾਂ ਵਾਲੀ ਆ, ਬਾਲੇ ਭਾਗਾਂ ਬਾਲੇ ਭਾਗਾਂ ਵਾਲੀ ਆ।
ਆ ਬਾਲਟੀ ਚੱਕ। ਚੱਲ ਆ ਬਾਲਟੀ ਚੱਕ ਕੇ ਮਗਰੀ ਲਾ ਲਾ, ਕਿਤੇ ਰਾਹ ਚ ਮਿੰਗਣ ਨਾ ਕਰਦੇ।
ਲੈ ਬਾਈ, ਵਾਧਾ ਕਰੇ ਤੈਨੂੰ।
ਖੜ ਜਾ, ਖੜ ਖੜ ਜਾ।
ਤੇ ਬਾਈ ਬਾਲਟੀ ਲੈ ਕੇ ਜਾਂਦੇ ਆ ਅਸੀਂ।
ਹਾਂ, ਆ ਇੱਥੇ ਮਗਰੀ ਰੱਖੀ ਬਾਲਟੀ, ਆ ਮਗਰੀ ਰੱਖ, ਪੂਛ ਜੀ ਲਈ ਜਾਂਦੀ ਆ ਉਹ ਬਾਲਟੀ।
ਉਹ ਬਾਲਟੀ ਦੋ ਸੌ ਕੱਟ ਲੂ ਬਾਲਟੀ।
ਬਸ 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 ਬਸ, ਜਦੋਂ ਮੀਂਗਣਾ ਧਰੂਗੀ ਨਾਲ ਦੀ ਨਾਲ ਮੀਂਗਣ ਨਹੀਂ ਡਿੱਗਣ ਦਿੰਦੀ ਹੁਣ ਆਪਾਂ।
ਆ ਜਾ, ਆ ਜਾ। ਆ ਮਿੰਗਣ ਨਾ ਡਿੱਗੇ ਇਹਦੀ ਇੱਕ ਵੀ ਗਲੀ ਚ। ਆ ਜਾ, ਆ ਜਾ, ਆ ਜਾ, ਆ ਜਾ। ਚੱਲ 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 ਚੱਲ,
ਚੱਲ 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 ਚੱਲ।
ਤੇ ਮੇਰਾ ਨੁਕਸਾਨ ਵੱਧ ਕਰੀ ਜਾਂਦਾ, ਫਾਇਦਾ ਘੱਟ ਕਰ ਚੱਲ ਲੈ ਜਾਓ ਭੱਜ।
ਆ ਜਾ।